ਅੱਜ ਟੈਂਪਰੇਰੀ ਫੋਰਨ ਵਰਕਰਸ ਫਿਰ ਤੋਂ ਚਰਚਾ ਦੇ ਵਿੱਚ ਨੇ। ਕੰਜ਼ਰਵੇਟਿਵ ਪਾਰਟੀ ਲੀਡਰ ਪੀਅਰ ਪੋਲੀਵਰ, ਉਹਨਾਂ ਦਾ ਕਹਿਣਾ ਹੈਗਾ, ਉਹ ਕਹਿੰਦੇ ਕਿ ਫੈਡਰਲ ਸਰਕਾਰ ਨੂੰ ਟੈਂਪਰੇਰੀ ਫੋਰਨ ਵਰਕਰਸ ਦੇ ਉੱਪਰ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਜਿਹੜੇ ਕੈਨੇਡੀਅਨ ਯੂਥ ਹੈ ਉਹਨਾਂ ਨੂੰ ਜੌਬਸ ਨਹੀਂ ਮਿਲ ਰਹੀਆਂ ਤੇ ਟੈਂਪਰੇਰੀ ਫੋਰਨ ਵਰਕਰਸ ਨੇ ਜਿਹੜੇ ਉਹ ਇੱਕ ਚੀਪ ਲੇਬਰ ਦਾ ਕੰਮ ਕਰਦੇ ਨੇ। ਹੁਣ ਕੋਈ ਵੀ ਜਿਹੜੀ ਕੰਪਨੀ ਹੈ, ਕੋਈ ਵੀ ਜਿਹੜਾ ਬਿਜ਼ਨਸ ਹੈ, ਉਹ LMIA ਦੇ ਥਰੂ ਜੇ ਉਹ ਵੇਖਦਾ ਹੈ ਕਿ ਮੇਰੇ ਬਿਜ਼ਨਸ ਦੇ ਵਿੱਚ ਇਹ ਜੌਬ ਜਿਹੜੀ ਹੈ ਅਵੇਲੇਬਲ ਹੈ, ਲੇਕਿਨ ਕੈਨੇਡਾ ਵਿੱਚੋਂ ਮੈਨੂੰ ਕੋਈ ਵੀ ਅਜਿਹਾ ਵਿਅਕਤੀ ਨਹੀਂ ਲੱਭਿਆ ਹੈਗਾ ਜਿਹੜਾ ਇਸ ਜੌਬ ਨੂੰ ਕਰਨ ਦੇ ਕਾਬਿਲ ਹੋਵੇ, ਤਾਂ ਉਹ LMIA ਦੇ ਥਰੂ ਕਿਸੇ ਫੋਰਨ ਨੈਸ਼ਨਲ ਨੂੰ ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਦੇ ਲਈ ਬੁਲਾਉਂਦੇ ਨੇ। ਉਹ ਹੈ ਜੀ ਟੈਂਪਰੇਰੀ ਫੋਰਨ ਵਰਕਰ। ਹੁਣ ਜਦੋਂ ਇੱਕ ਵਿਅਕਤੀ ਬਾਹਰੋਂ ਕਿਸੇ ਕੰਟਰੀ ਤੋਂ ਸਿਰਫ ਇੱਕ ਜਿਹੜਾ ਬਿਜ਼ਨਸ ਹੈ ਉਹ ਤੇ ਕੰਮ ਕਰਨ ਲਈ ਆਇਆ, ਉਹਦੇ ਕੋਲੇ ਹੋਰ ਚੋਇਸਸ ਨਹੀਂ ਹੁੰਦੀਆਂ। ਜੇ ਉਹ ਇੱਥੇ ਆਏਗਾ ਤਾਂ ਉਹਦੀ ਐਕਸਪਲੋਇਟੇਸ਼ਨ ਜਿਹੜੀ ਹੈ ਕਾਫੀ ਹੱਦ ਤੱਕ ਕਾਫੀ ਬਿਜ਼ਨੈਸਸ ਦੇ ਵਿੱਚ ਆਪਣੇ ਕੋਲ ਐਗਜ਼ਾਮਪਲਸ ਨੇ ਕੀਤੀ ਜਾਂਦੀ ਹੈ। ਲੋਕ ਜਿਹੜੇ ਟੈਂਪਰੇਰੀ ਫੋਰਨ ਵਰਕਰ ਹੈ ਉਹਨਾਂ ਨੂੰ ਪੂਰਾ ਪੈਸਾ ਨਹੀਂ ਦਿੰਦੇ ਹੈਗੇ, ਉਹਨਾਂ ਤੋਂ LMIA ਜਿਹੜੀ ਹੈ ਦੇਣ ਦੇ ਆਪ ਪੈਸੇ ਲੈਂਦੇ ਨੇ, ਉਹਨਾਂ ਦੀ ਹਾਲਾਤ ਕਈ ਵਾਰੀ ਕਾਫੀ ਜ਼ਿਆਦਾ ਬਦਤਰ ਹੁੰਦੇ ਨੇ। ਹੁਣ ਮਿਸਟਰ ਪੋਲੀਵਰ ਦਾ ਕਹਿਣਾ ਇਹ ਹੈ ਕਿ ਟੈਂਪਰੇਰੀ ਫੋਰਨ ਵਰਕਰਸ ਦੇ ਕਰਕੇ, ਕਿਉਂਕਿ ਉਹ ਸਸਤੇ ਰੇਟ ਤੇ ਸਸਤੇ ਵੇਜਸ ਦੇ ਉੱਪਰ ਵੀ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਨੇ, ਜਿਹੜਾ ਯੂਥ ਕੈਨੇਡਾ ਵਿੱਚ ਹੈਗਾ ਉਹ ਜਦੋਂ ਐਂਟਰੀ ਲੈਵਲ ਪੋਜੀਸ਼ਨਸ ਦੇ ਲਈ ਵੀ ਉਹ ਅਪਲਾਈ ਕਰਦਾ ਤਾਂ ਉਹਨਾਂ ਨੂੰ ਜੌਬਸ ਨਹੀਂ ਮਿਲਦੀਆਂ, ਕਿਉਂਕਿ ਜੇ ਉਹ ਕੈਨੇਡੀਅਨ ਹੈ ਤਾਂ ਉਹਨਾਂ ਨੂੰ ਮਿਨੀਮਮ ਵੇਜਸ ਤਾਂ ਐਟਲੀਸਟ ਦੇਣੀਆਂ ਹੀ ਪੈਣਗੀਆਂ। ਬਹੁਤ ਸਾਰੇ ਅਜਿਹੇ ਕੇਸਿਸ ਤੁਸੀਂ ਸੁਣੇ ਹੋਣੇ ਆ ਜਿੱਥੇ ਅੱਜ ਕੱਲ ਦੇ ਸਮੇਂ ਦੇ ਵਿੱਚ ਵੀ 10-10 ਡਾਲਰ ਜਿਹੜੇ ਨੇ ਘੰਟੇ ਦੇ ਉੱਪਰ ਟੈਂਪਰੇਰੀ ਫੋਰਨ ਵਰਕਰ ਜਿਹੜੇ ਕੰਮ ਕਰ ਰਹੇ ਨੇ। ਹੁਣ ਮਿਸਟਰ ਪੋਲੀਵਰ ਨੇ ਕਿਹਾ ਹੈਗਾ ਕਿ ਲਿਬਰਲ ਸਰਕਾਰ ਨੇ ਇਹ ਪ੍ਰੋਮਿਸ ਕੀਤਾ ਸੀ ਕਿ ਸੰਨ 2025 ਦੇ ਵਿੱਚ ਸਿਰਫ 82,000 ਟੈਂਪਰੇਰੀ ਫੋਰਨ ਵਰਕਰਸ ਉਹ ਮੰਗਵਾਉਣਗੇ, ਲੇਕਿਨ ਫੈਡਰਲ ਸਰਕਾਰ ਆਪਣਾ ਇਸ ਜਿਹੜਾ ਵਾਅਦਾ ਕੀਤਾ ਹੋਇਆ ਉਹਨੂੰ ਪੂਰਾ ਨਹੀਂ ਕਰ ਸਕੀ, ਕਿਉਂਕਿ ਪਹਿਲੇ 6 ਮਹੀਨਿਆਂ 'ਚ ਜਨਵਰੀ ਤੋਂ ਲੈ ਕੇ ਸੰਨ 2025 ਚ ਜਨਵਰੀ ਤੋਂ ਲੈ ਕੇ ਜੂਨ ਤੱਕ ਕਹਿੰਦੇ 1,05,000 ਜਿਹੜੇ ਟੈਂਪਰੇਰੀ ਫੋਰਨ ਵਰਕਰਸ ਦੇ ਜਿਹੜੇ ਪਰਮਿਟ ਨੇ ਉਹਨਾਂ ਦੀ ਅਪਰੂਵਲ ਹੋਈ ਹੈ। ਹੁਣ ਜੇ 6 ਮਹੀਨਿਆਂ ਦੇ ਵਿੱਚ ਇੰਨੀ ਜ਼ਿਆਦਾ ਹੋ ਗਈ ਤਾਂ ਉਹ ਕਹਿੰਦੇ ਅਗਲੇ ਆਉਣ ਵਾਲੇ 6 ਮਹੀਨਿਆਂ 'ਚ ਕੀ ਹੋਏਗਾ? ਨਾਲ ਦੀ ਨਾਲ ਲਿਬਰਲ ਸਰਕਾਰ ਦੇ ਜਿਹੜੇ ਲੀਡਰਸ ਨੇ ਉਹਨਾਂ ਦੀਆਂ ਸਟੇਟਮੈਂਟਸ ਆਉਣੀਆਂ ਸ਼ੁਰੂ ਹੋਈਆਂ। ਇਮੀਗ੍ਰੇਸ਼ਨ ਮਿਨਿਸਟਰ ਲੀਨਾ ਡਿਆਬ, ਉਹਨਾਂ ਨੇ ਕਿਹਾ, ਕਹਿੰਦੇ ਨਹੀਂ ਨਹੀਂ ਨਹੀਂ, ਇਹ ਮਿਸਟਰ ਪੋਲੀਵਰ ਜਿਹੜੇ ਹੈ ਇਹ ਗਲਤ ਸੋਚ ਰਹੇ ਨੇ। ਅਸੀਂ ਜਨਵਰੀ ਤੋਂ ਲੈ ਕੇ ਜੂਨ ਤੱਕ ਸਿਰਫ 33,722 ਟੈਂਪਰੇਰੀ ਫੋਰਨ ਵਰਕਰਸ ਦੇ ਪਰਮਿਟ ਇਸ਼ੂ ਕੀਤੇ ਨੇ, ਉਹ ਲੋਕ ਜਿਹੜੇ ਕੈਨੇਡਾ ਦੇ ਬਾਹਰੋਂ ਆਏ ਨੇ।
ਕਹਿੰਦੇ 1,05,000 ਨੇ ਜਿਹੜੇ ਬਾਕੀ, ਉਹਨਾਂ ਚੋਂ ਬਾਕੀ ਦੀ ਜਿਹੜੀ ਰਹਿੰਦੀ ਰਕਮ ਹੈ, ਉਹ ਲੋਕ ਆਲਰੇਡੀ ਕੈਨੇਡਾ ਦੇ ਵਿੱਚ ਸੀ, ਉਹਨਾਂ ਦੇ ਪਰਮਿਟਸ ਦੀਆਂ ਐਕਸਟੈਂਸ਼ਨਸ ਹੋਈਆਂ ਨੇ ਜਾਂ ਰੀ ਉਹਨਾਂ ਨੇ ਅਪਲਾਈ ਕੀਤਾ ਹੋਣਾ, ਉਹ ਆਲਰੇਡੀ ਕੈਨੇਡਾ ਦੇ ਵਿੱਚ ਸੀ। ਅਸੀਂ ਕੈਨੇਡਾ ਦੇ ਵਿੱਚੋਂ ਬਾਹਰੋਂ ਲੋਕ ਨਹੀਂ ਇੰਨੇ ਜ਼ਿਆਦਾ ਮੰਗਵਾਏ। 82,000 ਚੋਂ ਸਿਰਫ 33,000 ਅਸੀਂ ਹੁਣ ਮੰਗਵਾਇਆ, ਜਿਹੜਾ ਤਕਰੀਬਨ 40% ਹੁੰਦਾ ਹੈ। ਨਾਲ ਦੀ ਨਾਲ ਮਿਸ ਡਿਆਬ ਨੇ ਇਹ ਵੀ ਕਿਹਾ, ਕਹਿੰਦੇ ਸੰਨ 2024 ਦੇ ਵਿੱਚ ਪਹਿਲੇ 6 ਮਹੀਨਿਆਂ ਦੇ ਵਿੱਚ ਜਿੰਨੇ ਲੋਕ ਟੈਂਪਰੇਰੀ ਫੋਰਨ ਵਰਕਰ ਦੇ ਤੌਰ ਤੇ ਮੰਗਵਾਏ ਗਏ ਸੀ, ਉਹਨਾਂ ਨਾਲੋਂ ਇਸ ਸਾਲ 1,25,903 ਲੋਕ ਘੱਟ ਆਏ ਨੇ। ਪ੍ਰਾਈਮ ਮਿਨਿਸਟਰ ਮਿਸਟਰ ਮਾਰਕ ਕਾਰਨੀ, ਉਹਨਾਂ ਨੇ ਵੀ ਕਿਹਾ ਹੈ, ਉਹ ਕਹਿੰਦੇ ਜੀ ਜਦੋਂ ਵੀ ਮੈਂ ਕਿਸੇ ਬਿਜ਼ਨਸ ਓਨਰ ਨਾਲ ਗੱਲ ਕਰਦਾ ਤਾਂ ਬਿਜ਼ਨਸ ਓਨਰਸ ਦੇ ਦੋ ਹੀ ਕੰਸਰਨ ਨੇ। ਪਹਿਲਾ ਕੰਸਰਨ ਟੈਰਿਫ ਔਰ ਦੂਸਰਾ ਕੰਸਰਨ ਕਿ ਸਾਡੇ ਕੋਲੇ ਕੰਮ ਕਰਨ ਵਾਲੇ ਲੋਕ ਹੈ ਨਹੀਂ। ਮਿਸਟਰ ਪੀਅਰ ਪੋਲੀਵਰ ਨੇ ਇਹ ਵੀ ਨਾਲ ਕਿਹਾ ਹੈਗਾ, ਕਹਿੰਦੇ ਕਿ ਐਗਰੀਕਲਚਰ ਲੇਬਰ ਹੈ ਜਿਹੜੀ, ਉਹਨਾਂ ਦੀ ਸਟਰੀਮ ਵੱਖਰੀ ਕਰ ਦੇਣੀ ਚਾਹੀਦੀ ਹੈ। ਵੈਲ, ਉਹ ਤਾਂ ਆਲਰੇਡੀ ਵੱਖਰੀ ਹੈ ਜੀ। ਕੈਨੇਡਾ ਕੋਲੇ SAWP, seasonal agriculture worker ਜਿਹੜੇ ਨੇਗੇ, ਉਹਨਾਂ ਦਾ ਇੱਕ ਪ੍ਰੋਗਰਾਮ ਆਲਰੇਡੀ ਹੈਗਾ, ਜਿਹੜੇ ਕਿ ਮੈਕਸੀਕੋ ਤੇ ਕੈਰੇਬੀਅਨ ਤੋਂ ਲੋਕ ਸੀਜ਼ਨਲ ਕੰਮ ਕਰਨ ਵਾਸਤੇ ਕੈਨੇਡਾ ਵਿੱਚ ਬੁਲਾਏ ਜਾਂਦੇ ਨੇ। ਹੁਣ ਸਟੈਟਿਸਟਿਕਸ ਕੈਨੇਡਾ, ਉਹਨਾਂ ਦਾ ਕਹਿਣਾ ਹੈ ਕਿ ਜਨਵਰੀ ਤੋਂ ਲੈ ਕੇ ਅਪ੍ਰੈਲ ਦੀ ਪਹਿਲੀ ਤਰੀਕ ਤੱਕ, ਕਹਿੰਦੇ ਕੈਨੇਡਾ ਦੀ ਪਾਪੂਲੇਸ਼ਨ ਦੇ ਵਿੱਚ 20,107 ਲੋਕਾਂ ਦਾ ਵਾਧਾ ਹੋਇਆ, ਜਿਹੜਾ ਕਿ ਬਹੁਤ ਘੱਟ ਹੈ। 41.5 ਮਿਲੀਅਨ ਟੋਟਲ ਹਲੇ ਪਾਪੂਲੇਸ਼ਨ ਹੈ। ਇਸ ਵਾਰੀ ਜੇ ਇੰਨੇ ਘੱਟ ਲੋਕ ਬਾਹਰੋਂ ਆਏ ਨੇ ਤਾਂ ਇਹਦਾ ਮਤਲਬ ਇਹ ਕਿਹਾ ਜਾ ਸਕਦਾ ਹੈ ਕਿ ਜੋ ਜਿਹੜੇ ਆਪਣੇ ਇਮੀਗ੍ਰੇਸ਼ਨ ਮਿਨਿਸਟਰ ਨੇ ਉਹ ਕਹਿ ਰਹੇ ਨੇ, ਉਹ ਸਹੀ ਹੈ। ਬਾਕੀ ਇਹ ਪੋਲੀਟੀਕਲ ਗੱਲਾਂ ਨੇ ਜੀ, ਕਿੱਥੇ ਪਹੁੰਚਦੀਆਂ ਨੇ ਸਮਾਂ ਦੱਸੇਗਾ, ਲੇਕਿਨ ਹਾਲ ਦੀ ਘੜੀ ਤਾਂ ਦੋਨੋਂ ਪਾਸੇ, ਦੋਨੋਂ ਪਾਰਟੀਆਂ ਦੇ ਲੀਡਰ ਜਿਹੜੇ ਨੇ, ਉਹ ਬਿਆਨਬਾਜ਼ੀ ਦੇ ਵਿੱਚ ਲੱਗੇ ਹੋਏ ਨੇ।